ਗੱਡੀ ਆ ਸਾਈਡ ਚਲਾਓ ਲੱਗਾ ਚੱਕ ਦਾਂਗੇ ਫਲੈਂਟਿੰਗ ਬਹੁਤ ਗੰਦੀ ਗਾਲਾਂ ਕੱਢ ਰਹੀ ਸੀ ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹੁੰਦੀ ਐਜ਼ ਅ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਤੁਸੀਂ ਗੱਡੀ ਸਾਈਡ ਤੇ ਕਰਨ ਕਿਹਾ ਸਰਦ ਤੁਸੀਂ ਵੀਡੀਓ ਤੇ ਦੇਖਿਆ ਨਾ ਉਹ ਗੱਡੀ ਕੋਈ ਰੋਸ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਤਾ ਬਾਕੀਆਂ ਗੱਡੀਆਂ ਸਟੇਡੀਅਮ ਖੜੀਆਂ ਉਦਾਂ ਹੀ ਖੜੀਆਂ ਰੋਸ ਬਲਾਕ ਵੀ ਨਹੀਂ ਕੀਤਾ ਸੀਗਾ ਔਰ ਉਹਨਾਂ ਨੇ ਕਿਹਾ ਆਈ ऍम ਅ ਅਮੀ ਆਫੀਸਰ ਬਸ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਪਰ ਤੁਸੀਂ ਗਾਲਾਂ ਨਹੀਂ ਕੱਢ ਸਕਦੇ ਤੋ ਕਹਿੰਦਾ ਬੜੀ ਤੇਰੀ ਅਫਸਰੀ ਹੈ ਠੀਕ ਹੈ ਤੇ ਨਾਲ what he did was it to be on the wrongy अजय गर्ल कर रही हरजिंदर नाल रोनी ने एक मुक्का मारया मेरे हस्बैंड दे नक ते ਕੋਲ चश्मा ਟੁੱਟਿਆ ਉਹ बोनेट ਦੇ ਉੱਪਰ ਡਿੱਗੇ ਪਰ ਉਥੂ ਥਲੇ ਡਿੱਗੇ ਕਿਉਂਕਿ ਜਦੋਂ ਇੱਥੇ ਵੀ ਜੇ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕਆਊਟ ਹੋ ਜਾਂਦਾ ਐਨੋ ਬਲੈਕਆਊਟ ਹੋਏ ਮੇਰੇ ਬੇਟਾ ਇਨਫੈਕਟ ਮੇਰੇ ਹਸਬੰਡ ਨੇ ਮੇਰੇ ਬੇਕਨ ਨੂੰ ਕਹਿ ਕਿ ਥੋੜੀ ਗੱਡੀ ਅੱਗੇ ਕਰੋ ਇਸੇ ਖੜਾ ਸੀ ਉਸਨੇ ਜਦੋਂ ਦੇਖਿਆ ਕਿ ਫਾਦਰ गिर गए ਥਲੇ اور ਦੌੜ ਕੇ ਆਏ ਆਇਆ ਹੋਰ ਅਜੇ ਰੌਨੀ ਹੋਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੀ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ ਬਹੁਤ ਭੋਪਾਰਾ ਹੈ ਕੰਨ ਲੈਓ ਡੰਡੇ ਛੋਟੇ ਪਿੱਛੇ ਸਾਰੇ ਗੱਡੀ ਤੂੰ ਹੋਰ ਜਨਾ ਇਨਾਂ ਦੇ ਐਸਾ ਹੀ ਦੇਖੀ ਸੀ ਉਹ ਲੈ ਕੇ ਆ ਗਏ ਡੰਡੇ ਇਹ ਵਿਚਾਰਾ ਆਪਣਾ ਪਿਓ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਤਾਂ ਇਸ ਨੂੰ ਡੰਡੇ ਮਾਰ ਦੇਗੇ ਇਸ ਨੇ ਬਹੁਤ ਮੁਸ਼ਕਿਲ ਨਾਲ ਆਪਣੇ ਪਿਓ ਨੂੰ ਗੱਡੀ ਦੀ ਸੀਟ ਤੇ ਬਿਠਾਇਆ ਇਹਨਾਂ ਨੇ ਇਸ ਦਾ ਵਾਲ ਫੜਿਆ ਵਾਲ ਫੜ ਕੇ ਇੱਕ ਸਰਦਾਰ ਦੇ ਵਾਲ ਫੜ ਕੇ ਉਸ ਨੂੰ ਖਿੱਚਿਆ ਔਰ ਰਾਜਿੰਦਰ ਹਸਪੀਟਲ ਦੇ ਗੇਟ ਦੇ ਸਾਹਮਣੇ ਲੈ ਕੇ ਗਿਆ બેટ હસબન્ડ ફરશી આલત ઓખ રહ્યા ચશ્મા ટુટકે આખ ચૂચ ક્યા ખૂહ લખા ચુ એ બેટા નું કુદેવ બડી મુશ્કેલ ગુ નિકેટા નું બચાણ લે જદો કો ਤੂੰ ਬਾਹਰ ਤਰੀਕਾ ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ ਜਦੋਂ ਆਰਮੀ ਆਪਸੇ ਲੋਕ ਬਾਹਰ ਕੱਢਿਆ ਥੱਲੇ ਸੱਟਿਆ ਹੋਰ ਬਾਹਰੋਂ ਫੜ ਕੇ ਇਸ ਕੇਸ ਤੇ ਫੜ ਕੇ ਸਾਡੀ ਜਿਹੜੀ ਇੱਜ਼ਤ ਹੈ ਉਹ ਕੇਸ ਹੈ ਪੰਜਾਬ ਦੀ ਉਸ ਨੂੰ ਫੜ ਕੇ ਕਹਿੰਦਾ ਮੇਰੇ ਸਾਥੀ ਦਾ ਐ ਗੋਮੈਂਟ ਇੰਸਟੀਡੀਨ ਇਸ ਦਾ ਇਹਦਾ ਹੱਕ ਨਹੀਂ ਲੱਗ ਸਕਦੇ ਕਹਿੰਦਾ ਇਹ ਕਾਊਂਟਰ ਕਾਊਂਟਰ ਕਰਕੇ ਆਏ ਆ ਦੂਜਾ ਕਰ ਰਹੇ ਆ ਬਚ ਗਏ ਤਾਂ ਫੇਰੇ ਪੁਲਿਸ ਸਿਵਲ ਲਾਈਨ ਪੁਲਿਸ ਸਟੇਸ਼ਨ ਤੂੰ ਆ ਕੇ ਲੈ ਜਾਇਓ ਤੂੰ ਫੌਜੀ ਨੂੰ ਮਾਰੇਂਗਾ ਤੂੰ ਫੌਜੀ ਦਾ ਖੂਨ ਕੱਢੇਂਗਾ ਤੇ ਫੌਜੀ ਚੁੱਪਿਆ ਕੇ ਨਾ ਸਾਡੇ ਅੰਦਰ ਸਾਡੇ ਅੰਦਰ ਹਰਾ ਖੂਨ ਹੈ ਅਸੀਂ

ਉਹਨਾਂ ਨੂੰ ਕਿਹੜਾ ਡੰਡਿਆ ਮਾਰਦੇ ਕਿਉਂ ਮਾਰਦੇ ਕਿਹੜਾ ਪੁੱਤਰ ਦੇ ਸਕਦਾ ਪਿਆਨੋ ਦੇ ਥੱਲੇ ਗਿਰਿਆ ਆਇਆ ਤਸਾ ਜਰਾ ਉਹਨਾਂ ਨੂੰ ਰਾਇ ਨਹੀਂ ਪਤਾ ਸੀ ਲੋਕਾਂ ਨੂੰ ਪਤਾ ਨਹੀਂ ਸੀ ਸਾਹਮਣੇ ਆਰਮੀ ਸੀ ਅਗਰ ਆਰਮੀ ਨੂੰ ਪਤਾ ਲੱਗ ਜਾਂਦਾ ਤੇ ਹਰ ਜਿੰਦਾ ਕਿਲੋ 13 ਜੇ ਜੇ 4 ਤੇ ਆਰਮੀ ਦੇ ਅੰਦਰ ਬੈਠੇ ਹੁੰਦੇ ਹੁਣ ਤੈਨੂੰ ਪਤਾ ਨਹੀਂ ਆਗਰ साहब ने फोन किया पूरी रात मैं फोन किया उसकी रिकॉर्डिंग किस इन फोन नहीं उठाया अर्पित शुक्ला जी ने फोन किया उन्होंने मिनट बाद कॉल किया मेरे हसब ने गल की बोले एस एस पी साहब मैं कर्नल आ मैं पोस्टेड हां मेरा ऐदा आई कार्ड तुम ले लिया और इना स्नैच करके और मेरा फोन लै गए एंड आई नीड माई आई कार्ड दाई फर्स्ट दिस थिंग बाकी टेक डिसिप्लिनरी एक्शन ही प्रोमिसड हिम sir i am sorry it will be done magar us pe baat bhi kahani thi us pe baat shuru hui meri husband nu raati 1 baje me rajinder hospital la gayi agar gurtej singh khillot saab na hunde ta shayad mera husband aur mera beta bachche nahi hunde maina da thanyavaad aur sareyan nu kehni ana nu thanyavaad karo ke ki inha bhi madanawaz aur sar ban ke hoye inha ne koi authority nahi chhaddi koi police wala nahi chhade jis ne call nahi kita ਪਰ ਸਾਨੂੰ ਬੁਲੇ ਗਿਆ ਸੀ ਆ ਰੇਨ ਪੁਲਿਸ ਜੀ ਆ ਰੇਨ ਪੁਲਿਸ ਆ ਰੇਨ ਆ ਰੇਨ ਕਰਦੇ ਕਰਦੇ ਸਵੇਰੇ 6 ਵਜਾ ਦਿੱਤੇ ਇੱਕ ਖਾਤੂ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫੇ ਖਾਤ ਨੂੰ ਫੜ ਕੇ ਬੈਠੇ ਹੋਏ ਬਸ ਹਾਂ ਜਿਹੜੀ ਬਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ ਆਈ ਵਾਂਟ ਟੂ ਥੈਂਕ ਹਰ ਬਿਕੋਜ਼ ਸ਼ੀ ਟਰਾਇਡ ਹਰ ਬੈਸਟ ਟੂ ਵਾਟਐਵਰ ਸ਼ੀ ਕੁਡ ਡੂ ਫਾਰ ਹਿਮ ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਟਾ ਮੈਂ ਨਾ ਨੰ ਸਾਰੀ ਵੀਡੀਓ ਦਿਖਾਈਆਂ ਜਿਹੜਾ 19ਵੀਂ ਦੱਸਦੀ ਹਲਾਤੀ ਮੈਂ ਆਪਣੇ ਹਸਬੰਦ ਨੂੰ 8 ਵਜੇ ਛੱਡ ਕੇ ਟਾਬੇ ਤੇ ਟਾਬਾ ਫੇਰ ਖੁੱਲ ਗਿਆ ਸੀਗਾ ਉਦੋਂ ਤੇ ਬੰਦ ਕਰਾਦਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੀ ਟਾਬਾ ਬੰਦ ਕਰ ਦੋ ਫੇਰ ਟਾਬਾ ਖੁੱਲਿਆ ਮੈਂ ਗਈ ਉਧਰ ਓਨਰ ਆਇਆ ਉਸਨੇ ਮਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮਨੂੰ ਕਿਹਾ ਕਰਨਲ ਸਾਹਿਬ ਉਹ ਰੋਸੀ ਬੈਠੇ ਤਾਂ ਦੇ ਬੈਠ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ ਫਿਰ ਉਸਨੇ ਮਨੂੰ ਕਿਹਾ ਇਹ ਚਾਰੋਂ ਅਫਸਰ ਤੇ ਮੈਡਮ ਇਸ ਏਰੀਆ ਦੇ ਇਨਚਾਰਜ ਵੀ ਨਹੀਂ ਐ। ਹੋਰ ਉਹ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇਨਚਾਰਜ ਹੀ ਨਹੀਂ ਐ। ਤੂੰ ਕੋਣ ਹੁੰਦਾ ਗੱਡੀਆਂ ਹਟਾਉਣ ਵਾਲਾ ਹੋਰ ਤੂੰ ਕੋਣ ਹੁੰਦੇ ਮਾਰਕੁੱਟਾਈ ਕਰਨ ਵਾਲਾ। ਅਗਰ ਮੇਰੇ ਹਸਬੰਦ ਹੋਰ ਐ ਕੋਈ ਗਲਤ ਕਰੇਸੀ ਇਸ ਦੀ ਫੋਟੋ ਬਣਾ ਕੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ। ਉਹਨਾਂ ਨੂੰ ਸਜ਼ਾ ਦੇ ਦਿੰਦੇ ਮੈਂ ਨਾਲ ਹੀ ਮਿਲ ਕੇ ਸਜ਼ਾ ਦੇ ਦਿੰਦੀ। ਮੈਂ ਫੌਜੀ ਦੀ ਵਾਈਫ ਆਂ। ਅਗਰ ਮੇਰਾ ਹਸਬੰਦ ਔਰ ਬੇਟਾ ਗਲਤ ਕਰੇ ਤਾਂ ਮੈਂ ਉਹਨਾਂ ਨੂੰ ਕਹਾਂਗੀ ਡਬਲ ਸਜ਼ਾ ਮਿਲੀ। ਮੈਂ ਸਾਹਮਣੇ ਸਾਰਿਆਂ ਦੇ ਕਹਿ ਰਹੀ ਆਂ ਅਗਰ ਉਹ ਗਲਤ ਹੋਏ ਉਹਨਾਂ ਨੂੰ ਅੱਤੋਂ ਬਾਅਦ ਇਹਨਾਂ ਨੇ ਤਬ ਐ ਵੱਜ ਗਿਆ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਸਪੀਟਲ ਪਹੁੰਚਿਆ ਪੂਰੀ ਕਾਰਵਾਈ ਸ਼ੁਰੂ ਹੋ ਰਹੀ ਹੈ ਉੱਪਰ ਤੱਕ ਕਿ ਕਰਨਲ ਖੁੱਟਦੇ ਤੇ ਇਹਨਾਂ ਨੂੰ ਕਬਰਾਟ ਹੋ ਗਈ ਜਦੋਂ ਕਬਰਾਟ ਹੋ ਗਈ ਤੇ ਐ ਉੱਥੇ ਇਹਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਮਤਲਬ ਕੰਪਰੋਮਾਈਜ਼ ਹੋ ਜਾਏ ਸਰੇ ਦਸੋਗੇ ਐਸਐਸ ਐਪੀਐਸਪੀ ਸਤਨਾ ਉਹ ਮੇਰੇ ਹਸਬੰਡ ਦਾ ਆਈ ਕਾਰਡ ਫੋਰ ਮੋਬਾਈਲ ਲੈ ਕੇ ਆਂਦੇ ਫਰ ਸਟੇਟਮੈਂਟ ਲੈ ਕੇ ਅੰਦਰ ਜੀ ਮੈਡਮ 10 ਮਿੰਟ ਸਾਡੀ ਗੱਲ ਸੁਣ ਲੋ ਬੈਠ ਕੇ ਬਾਹਰ ਜਾ ਕੇ ਇੰਸਪੈਕਟਰ ਸਮਿੰਦਰ ਸਿੰਘ ਬੇਇੱਜ਼ਤ ਆਦਮੀ ਤੂੰ ਕਹਿ ਰਿਹਾ ਮੈਨੂੰ ਕੰਪਰੋਮਾਈਜ਼ ਕਰਨ ਤੇ ਤੈਨੂੰ ਪਛਾਣਿਆ ਵੀ ਨਹੀਂ ਸੀ ਮੈਂ ਤੇ ਪਤਾ ਵੀ ਨਹੀਂ ਸੀ ਉਸ ਤੋਂ ਬਾਅਦ ਅਸੀਂ ਬੈਠਿਆ ਮੈਂ ਬੈਠੀ ਆ ਉਧਰ ਮੈਂ